ਸਿੱਖ ਇਤਿਹਾਸ ਵਿੱਚ, ਸਿੱਖ ਕੌਮ ਦੇ ਵਿਰਸੇ ਵਿੱਚ ਤੁਸੀਂ ਸ਼ਹਾਦਤਾਂ ਦੇਖੋਗੇ, ਕੁਰਬਾਨੀਆਂ ਦੇਖੋਗੇ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਆਪਣੀ ਕੌਮ ਨੂੰ ਦੇਖੋਗੇ, ਲੋਕਾਂ ਦੀ ਮਦਦ ਕਰਨ ਨੂੰ ਆਪਣੀ ਕੌਮ ਨੂੰ ਦੇਖੋਗੇ। ਕਿਤੇ ਕਿਸੇ ਨਾਲ ਧੱਕਾ ਹੋਇਆ, ਸਭ ਤੋਂ ਪਹਿਲੇ ਆਪਣੀ ਕੌਮ ਨੂੰ ਦੇਖੋਗੇ। ਜਿੱਥੇ ਸਾਰੇ ਲੋਕ ਡਰਦੇ ਹੋਣ ਜਾਨ ਤੋਂ, ਉੱਥੇ ਆਪਣੀ ਕੌਮ ਨੂੰ ਦੇਖੋਗੇ। ਆਪਣੀ ਕੌਮ 'ਚ ਇੱਕ ਹੋਰ ਵੱਡੀ ਗੱਲ ਹੈ, ਆਪਾਂ ਕਿਤੇ ਨਹੀਂ ਦੇਖਿਆ ਕਿ ਆਪਾਂ ਮਦਦ ਕੱਲੀ ਆਪਣੇ ਭਰਾ ਸਿੱਖ ਦੀ ਕਰ ਰਹੇ ਹਾਂ, ਆਪਾਂ ਸਾਰਿਆਂ ਨੂੰ ਦੀ ਮਦਦ ਤੇ ਅੱਗੇ ਹੁੰਨੇ ਆ। ਕਿਸੇ ਵੀ ਧਰਮ ਦੇ ਕਿਸੇ ਨੂੰ ਕੋਈ ਤਕਲੀਫ ਹੋਏ, ਸਭ ਤੋਂ ਪਹਿਲੇ ਆਪਾਂ ਹੁੰਨੇ ਆ। ਆਪਾਂ ਕਿਤੇ, ਕਿਉਂਕਿ ਆਪਾਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਆ, ਸਰਬੱਤ ਦੇ ਭਲੇ ਦੀ ਸੋਚਣ ਵਾਲੇ ਆ। ਆਪਣਾ ਇਤਿਹਾਸ ਹੈ ਜੈ, ਪਰ ਆਪਾਂ ਨੂੰ ਕਈ ਚੀਜ਼ਾਂ ਦੇਖਣੀਆਂ ਪੈਣੀਆਂ ਅੱਜ ਦੇ ਜਿਹੜੇ ਦਿਨ ਦੇ ਇਤਿਹਾਸ ਬਾਰੇ, ਕਿਉਂਕਿ ਸਾਰੇ ਮੇਥੋਂ ਪਹਿਲੇ ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਪਿਛਲੇ ਦੋ ਤਿੰਨ ਦਿਨਾਂ ਤੋਂ ਤੁਸੀਂ ਸਾਰੇ ਸਿੰਘ ਸਾਹਿਬ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਤੇ ਆਪਣੇ ਜਿਹੜੇ ਗ੍ਰੰਥੀ ਵੀ ਸਾਹਿਬ ਆ, ਸਾਰਿਆਂ ਨੇ ਇਸ ਇਤਿਹਾਸ ਬਾਰੇ ਜ਼ਿਕਰ ਕੀਤਾ। ਮੈਂ ਤਾਂ ਇੰਨਾ ਹੀ ਕਹਿਣਾ ਚਾਹਣਾ ਕਿ ਆ ਉਹ ਜਗ੍ਹਾ ਜਿੱਥੇ ਸ਼ਹਾਦਤਾਂ ਦੇ ਕੇ ਕਿਹਾ ਜਾਂਦਾ ਸੀ ਦੇਸ਼ ਦੀ ਆਜ਼ਾਦੀ ਦੀ ਪਹਿਲੀ ਜੰਗ ਲੜੀ ਆ, ਜਿੱਤੀ ਆਪਾਂ। ਜਿਵੇਂ ਮੈਥੋਂ ਪਹਿਲੇ ਕਿਹਾ ਗਿਆ ਕਿ ਆਪਣੀ ਖਾਲਸਾ ਪੰਥ ਇੱਕ ਉਹ ਜਜ਼ਬਾ ਹੈ ਕਿ ਆਪਾਂ ਮੌਤ ਤੋਂ ਡਰਦੇ ਨਹੀਂ, ਆਪਾਂ ਜ਼ੁਲਮ ਦੇ ਖਿਲਾਫ ਲੜਦੇ ਆ, ਭਾਵੇਂ ਆਪਣੀ ਮੌਤ ਹੋ ਜਾਏ, ਮੌਤ ਤੋਂ ਡਰਦੇ ਨਹੀਂ ਆ। ਖਾਲਸਾ ਜੀ, ਆਪਣੀ ਕੌਮ ਇੱਕ ਛੋਟੀ ਜਿਹੀ ਕੌਮ ਹੈ ਪੂਰੇ ਸਾਰੇ ਧਰਮਾਂ ਦੇ ਮੁਕਾਬਲੇ। ਆਪਣੀ ਕੌਮ ਦੀ ਤਾਕਤ ਹੈ ਏਕਤਾ, ਤਾਕਤ ਹੈ ਆਪਣੀਆਂ ਸੰਸਥਾ, ਤਾਕਤ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਕੋਈ ਕੰਮ ਕਰਨਾ ਹੈ ਉਹ ਸ਼ੁਰੂ ਕਰਦੇ ਹਾਂ। ਹੌਲੀ ਹੌਲੀ ਆਪਾਂ ਨੂੰ ਸੋਚਣ ਦੀ ਲੋੜ ਹੈ ਕਿ ਉਹ ਜਜ਼ਬਾ ਆਪਣੀ ਕੌਮ 'ਚ ਅੱਜ ਹੈ ਜਿਹੜਾ ਜਜ਼ਬਾ ਆਪਣੀ ਕੌਮ ਵਿੱਚ ਜੈਤੋ ਦੇ ਮੋਰਚੇ 'ਚ ਆਪਣੇ ਪਰਿਵਾਰਾਂ ਦੇ, ਆਪਣੇ ਉਸ ਟਾਈਮ ਦੇ ਬਜ਼ੁਰਗਾਂ ਨੇ ਉਹਨਾਂ ਵਿੱਚ ਸੀ।
ਜਦੋਂ ਇਹ ਉਸ ਟਾਈਮ ਅੰਗਰੇਜ਼ਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਖੰਡ ਪਾਠ ਸਾਹਿਬ ਖੰਡਿਤ ਕੀਤਾ, ਉਹ ਜਜ਼ਬੇ ਵਿੱਚ ਆਪਣਾ ਮੋਰਚਾ ਲਾਇਆ, ਆਪਾਂ ਉਹ ਜ਼ੁਲਮ ਦੇ ਖਿਲਾਫ ਲੜੇ। ਕੀ ਉਹ ਭਾਵਨਾ ਅੱਜ ਵੀ ਤੁਹਾਡੇ 'ਚ ਹੈ? ਜਦੋਂ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰ ਦਿੱਤਾ, ਆਪਾਂ ਨੂੰ ਪਤਾ ਕਿਹਨੇ ਕਰ ਦਿੱਤਾ, ਪਰ ਛੇ ਮਹੀਨੇ ਬਾਅਦ ਵੋਟਾਂ ਆਉਂਦੀਆਂ ਪਚਾਸੀ ਵਿੱਚ, ਜਿਹਨੇ ਹਮਲਾ ਕੀਤਾ ਉਹਨਾਂ ਨੂੰ ਇੱਥੇ ਐਮਐਲਏ ਬਣ ਜਾਂਦੇ ਪੈਂਤੀ ਚਾਲੀ ਉਹਨਾਂ ਦੇ। ਕੀ ਉਹ ਜਜ਼ਬਾ ਅੱਜ ਦਾ ਕਿੰਨਾ ਕੁ ਰਹਿ ਗਿਆ ਆਪਣੇ ਵਿੱਚ? ਜਦੋਂ ਫੌਜ ਨੇ ਇੱਥੋਂ ਅੰਗਰੇਜ਼ਾਂ ਦੀ ਫੌਜ ਨੇ ਇੱਥੇ ਆ ਕੇ ਇੰਨਾ ਧੱਕਾ ਕੀਤਾ, ਜ਼ੁਲਮ ਕੀਤਾ, ਅੱਜ ਦੇ ਹੁਕਮਰਾਨ, ਅੱਜ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਵਿੱਚ ਜਾ ਕੇ ਗੋਲੀਆਂ ਚਲਾਈਆਂ, ਗੁਰੂ ਘਰ ਵਿੱਚ ਗਏ। ਆਪਣੇ ਜਜ਼ਬਾ ਕਿੱਧਰ ਗਿਆ?